ਗੁਰਦਾਸਪੁਰ ਦੇ ਪਿੰਡ ਹਰਥੋ ਬਥਵਾਲ ਦੇ ਵਿੱਚ ਸੀਵਰੇਜ ਦੀ ਸਮੱਸਿਆ ਕਾਰਨ ਲੋਕ ਕਾਫੀ ਪਰੇਸ਼ਾਨ ਹਨ। ਸੀਵਰੇਜ ਦੀ ਨਿਕਾਸੀ ਨਾ ਹੋਣ ਕਰਕੇ ਸੀਵਰੇਜ ਵਿੱਚੋਂ ਗੰਦਾ ਪਾਣੀ ਗਲੀਆਂ ਦੇ ਵਿੱਚ ਇਕੱਠਾ ਹੋ ਗਿਆ ਹੈ। ਇਸ ਕਰਕੇ ਘਰਾਂ ਦੇ ਵਿੱਚ ਬਦਬੂ ਫੈਲ ਗਈ ਹੈ ਅਤੇ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ। ਲੋਕਾਂ ਵੱਲੋਂ ਕਿਹਾ ਗਿਆ ਹੈ ਕਿ ਪਿਛਲੇ 2 ਸਾਲਾਂ ਤੋਂ ਸੀਵਰੇਜ ਲੀਕ ਹੋ ਰਿਹਾ ਹੈ ਤੇ ਇਸ ਪਰੇਸ਼ਾਨੀ ਨੂੰ ਲੈ ਕੇ ਪ੍ਰਸ਼ਾਸਨ ਨੂੰ ਕਈ ਵਾਰ ਲਿਖਤੀ ਸ਼ਿਕਾਇਤਾਂ ਦਿੱਤੀਆਂ ਹਨ, ਪਰ ਸੀਵਰੇਜ ਬੋਰਡ ਵੱਲੋਂ ਇਸ ਦੀ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਹਾਲੇ ਤੱਕ ਇਸ ਜਗ੍ਹਾ ਦਾ ਮੌਕਾ ਦੇਖਣ ਆਇਆ ਹੈ। ਗੰਦੇ ਪਾਣੀ ਦੇ ਨਾਲ ਬਿਮਾਰੀਆਂ ਫੈਲ ਰਹੀਆਂ ਹਨ ਅਤੇ ਉਹਨਾਂ ਦੇ ਪਿੰਡ ਵਿੱਚ ਬੱਚੇ ਬਿਮਾਰ ਹੋ ਰਹੇ ਹਨ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਇਸ ਗੰਦੇ ਪਾਣੀ ਦੀ ਸੀਵਰੇਜ ਵਾਲੀ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਮਨਦੀਪ ਕੌਰ ਨਾਮ ਆ, ਹਰਦੋ ਬਥਵਾਲਾ ਸਾਡਾ ਪਿੰਡ ਹੈ। ਸਾਡੀ ਸਮੱਸਿਆ ਕਿ ਨਾਲੀਆਂ ਦਾ ਪਾਣੀ ਸਾਡੇ ਘਰਾਂ 'ਚ ਜਾਣ ਡਿਆ, ਸਾਡੇ ਬੱਚੇ ਬਹੁਤ ਬਿਮਾਰ ਹੋਣ ਡੇ ਆ। ਸਾਡੇ ਘਰਾਂ ਦੀ ਆਣ ਕੇ ਹਾਲਤ ਦੇਖ ਲਓ ਤੇ ਸਾਡੇ ਇਹ ਕੋਈ ਹੱਲ ਹੋਣਾ ਚਾਹੀਦਾ ਪਾਣੀ ਦਾ।
ਕਿੰਨੀ ਦੇਰ ਹੋ ਗਈ ਸਮੱਸਿਆ?
ਇਹ 2 ਸਾਲ ਹੋ ਚੱਲੇ ਆ, ਕੋਈ ਹੱਲ ਨਹੀਂ ਆ ਸਾਡਾ।
ਕਿੰਨੇ ਸਾਰੇ ਪਿੰਡ ਵਿੱਚ ਇਹੀ ਹਾਲ ਆ?
ਹਾਂਜੀ, ਆਣ ਕੇ ਦੇਖ ਸਕਦੇ ਹੋ ਸਾਡੇ ਘਰਾਂ ਦਾ ਕੀ ਹਾਲ ਹੋਣ ਡਿਆ।
ਬੱਚਿਆਂ ਨੂੰ ਕੀ ਮੁਸ਼ਕਲਾਂ?
ਹਾਂਜੀ, ਸਾਡੇ ਬੱਚੇ ਬਿਮਾਰ ਹੋਣ ਡੇ, ਉਹਨਾਂ ਨੂੰ ਬਿਮਾਰੀਆਂ ਲੱਗਣ ਡੀਆਂ।
ਸ਼ਿਕਾਇਤ ਕੋਈ ਦਿੱਤੀ ਹੈ ਇਸ ਸੰਬੰਧ ਵਿੱਚ?
ਹਾਂਜੀ, ਦਿੱਤੀ ਆ, ਅੰਕਲ ਹੁਣਾਂ ਨੇ ਨਾਲ ਰਲ ਕੇ ਦਿੱਤੀ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਸਾਨੂੰ ਕਹਿੰਦੇ ਆ, ਅਸੀਂ ਕਹਿੰਦੇ ਕਿ ਸਾਡਾ ਇਹ ਪਾਣੀ ਦਾ ਕੋਈ ਹੱਲ ਕਰਨ ਤੇ ਕਿਸੇ ਤਰੀਕੇ ਨਾਲ ਸਾਡੀਆਂ ਨਾਲੀਆਂ ਸਹੀ ਕਰਾਉਣ ਤੇ ਬਸ ਸਾਡੀ ਇਹੋ ਮੰਗ ਹੈ।
ਜਾਣਾ ਹੁੰਦਾ ਫਿਰ ਪਾਣੀ ਚੋਂ ਲੰਘ ਕੇ?
ਹਾਂਜੀ, ਹਾਂਜੀ।
ਮੇਰਾ ਜੀ ਹਰਦੋ ਬਥਵਾਲਾ।
ਨਾਮ ਕੀ ਹੈ?
ਛੱਲਿਆ ਦੇਵੀ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਜੀ ਇਹ ਆ ਵੀ ਜਿਨ੍ਹਾਂ ਨੇ ਗਲੀਆਂ ਬਣਾਈਆਂ ਨੇ, ਜਿਨ੍ਹਾਂ ਨੇ ਪੈਪ ਪਾਏ ਨੇ, ਉਹਨਾਂ ਛੋਟੇ ਛੋਟੇ ਪੈਪ ਪਾਏ ਨੇ ਉਹਨਾਂ ਨੇ, ਤੇ ਬਹੁਤ ਜ਼ਿਆਦਾ ਮੁਸ਼ਕਲ ਆ ਲੰਘਣ ਦੀ। ਇੰਨਾ ਗੰਦਗੀ ਆ ਇਹਦੇ ਮਤਲਬ ਮਹੱਲੇ ਦੇ ਵਿੱਚ, ਤੇ ਬਹੁਤਾ ਜ਼ਿਆਦਾ ਮੁਸ਼ਕਲ ਆ। ਅਸੀਂ ਤੇ ਕਹਿੰਦੇ ਹਾਂ ਜਲਦੀ ਸੇ ਜਲਦੀ ਮਤਲਬ ਵੀ ਇਹ ਬਣਿਆ ਜਾਏ।
ਘਰਾਂ ਵਿੱਚ ਵੀ ਗਿਆ ਪਾਣੀ?
ਹਾਂਜੀ।
ਕਿੰਨੇ ਕੁ ਲੋਕਾਂ ਦੇ ਘਰਾਂ 'ਚ ਗਿਆ?
ਇਹ ਜੀ ਸਾਰੇ ਮਹੱਲੇ 'ਚ ਗਿਆ, ਸਾਰੇ ਮਹੱਲੇ 'ਚ।
ਬੱਚਿਆਂ ਨੂੰ ਕੀ ਮੁਸ਼ਕਲ ਆ ਰਹੀ ਹੈ?
ਬੱਚਿਆਂ ਨੂੰ ਇਹੋ ਮੁਸ਼ਕਲ ਹੈ ਵੀ ਜਿਹੜੇ ਵਿਚਾਰੇ ਜਾਂਦੇ, ਸਕੂਲ ਜਾਂਦੇ ਨੇ, ਉਹਨਾਂ ਦੀਆਂ ਵਰਦੀਆਂ ਖਰਾਬ ਹੋ ਜਾਂਦੀਆਂ ਨੇ ਤੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ।
ਬਾਰਿਸ਼ਾਂ ਦੇ ਦਿਨਾਂ ਵਿੱਚ ਕੀ ਹਾਲਾਤ ਹੋਏ ਨੇ?
ਨਹੀਂ, ਜ਼ਿਆਦਾ ਹੋ ਜਾਂਦਾ।
ਜ਼ਿਆਦਾ ਖਰਾਬ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਕਹਿਣਾ ਅਸੀਂ ਇਹੋ ਚਾਹੁੰਦੇ ਹਾਂ ਵੀ ਠੀਕ ਹੈ ਵੀ ਮਤਲਬ ਵੀ ਇਹ ਵੀ ਪੈਪਾਂ ਨੇ ਜਿਹੜੀਆਂ ਥੋੜ੍ਹੀਆਂ ਵੱਡੀਆਂ ਪਾਈਆਂ ਜਾਣ, ਤੇ ਜਿਹੜਾ ਪੈਪਾਂ ਪਾਈਆਂ ਨੇ ਉਹ ਪੈਸਾ ਖਾ ਗਏ ਨੇ, ਤੇ ਨਾ ਉਹਨਾਂ ਨੇ ਇੰਨੀ ਛੋਟੀ ਜਿਹੀ ਇੰਨੇ ਇੰਨੇ ਦੇ ਵਿੱਚ ਥੋੜ੍ਹੇ ਮਤਲਬ ਵੀ ਉਹ ਜਾਂਦਾ ਵੀ ਮਤਲਬ ਪਾਣੀ। ਸ਼ਹਿਰਾਂ ਦੇ ਵਿੱਚ ਵੱਡੀ ਵੱਡੀਆਂ ਪੈਂਦੀਆਂ, ਇੱਥੇ ਅਸੀਂ ਇਹੋ ਕਹਿੰਦੇ ਹਾਂ ਚਲੋ ਵੱਡੀਆਂ ਪੈਪਾਂ ਪਾਈਆਂ ਜਾਣ।
ਮੈਂ ਹਰਦੋ ਬਥਵਾਲੇ ਤੋਂ ਹਾਂ ਜੀ। ਮੇਰੇ ਘਰ ਦੇ ਅਗਲੇ ਪਿੱਛੇ ਸਾਰਾ ਸੀਵਰੇਜ ਲੀਕ ਕਰ ਰਿਹਾ ਜੀ। ਠੀਕ ਹੈ ਜੀ, 2 ਸਾਲ ਹੋ ਗਿਆ, ਅਸੀਂ ਬਹੁਤ ਤੰਗ ਆ ਜੀ ਬਿਮਾਰੀਆਂ ਤੋਂ। ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ, ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ। ਠੀਕ ਹੈ ਜੀ।
ਸ਼ਿਕਾਇਤ ਕੋਈ ਦਿੱਤੀ ਸੀ?
ਸ਼ਿਕਾਇਤ ਅਸੀਂ ਜੀ ਅੰਕਲ ਹੁਣਾਂ ਰਲ ਕੇ ਅਸੀਂ ਸ਼ਿਕਾਇਤ ਕਰਕੇ ਆਏ ਹਾਂ, ਲੇਕਿਨ ਮਤਲਬ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਇਹ 2 ਸਾਲ ਹੋ ਗਿਆ ਜੀ, 2 ਸਾਲ ਹੋ ਗਿਆ ਜਾਂ ਜਿੰਨਾ ਵੀ ਵਾਹਿਗੁਰੂ ਨਗਰ ਦਾ ਪਹਿਲੀ ਪੰਚਾਇਤ ਨੂੰ, ਹੁਣ ਵੀ ਜਿਹੜੀ ਪੰਚਾਇਤ ਆ ਹੁਣ ਉਹਨਾਂ ਨੂੰ ਵੀ ਸਿਰਫ ਇਹ ਗਰਾਈ ਗਰੂਈ ਲਾਈ ਜਾਂਦੇ ਨੇ ਤੇ ਕੁਝ ਵੀ ਨਹੀਂ। ਮੰਨ ਲਓ ਸੀਵਰੇਜ ਉਦਾਂ ਹੀ ਆ, ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜਿਆ ਹੋਇਆ। ਸਮੱਸਿਆ ਅਸੀਂ ਜੀ ਬਹੁਤ ਤੰਗ ਆ, ਮੰਨ ਲਓ ਲੰਘਣ ਦਾ ਇਹ ਬੱਚਿਆਂ ਨੂੰ ਬਿਮਾਰੀਆਂ, ਬਹੁਤ ਬੁਰਾ ਹਾਲ ਹੈ।
ਤੁਹਾਡੇ ਘਰ 'ਚ ਵੀ ਜਾ ਰਿਹਾ?
ਸਾਡੇ ਘਰ ਦੇ ਅੰਦਰ ਵੀ ਪਾਣੀ ਹੈ ਜੀ, ਸਾਰੇ ਸਾਡੇ ਬਲੌਕੇਜ ਹੋ ਗਏ, ਸਾਰਾ ਸੀਵਰੇਜ ਜਿਹੜਾ ਉਹ ਘਰ ਦੇ ਅੰਦਰ ਵੜਿਆ ਹੋਇਆ ਪਾਣੀ।
ਕੀ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਵੀ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਤੇ ਇਹ ਸੀਵਰੇਜ ਦਾ ਹੱਲ ਕੀਤਾ ਜਾਏ। ਇਹ ਨਵਾਂ ਸੀਵਰੇਜ ਪਾਉਣਾ, ਨਵਾਂ ਪਾਉਣ, ਇਹਦਾ ਕੋਈ ਨਾ ਕੋਈ ਹੱਲ ਕਰਨ ਜੀ।
ਬੱਚਿਆਂ ਨੂੰ ਵੀ ਕੋਈ ਸਮੱਸਿਆ ਆ ਰਹੀ ਹੈ?
ਬੱਚਿਆਂ ਨੂੰ ਬਹੁਤ ਜੀ, ਬੱਚਿਆਂ ਨੂੰ ਬਿਮਾਰੀਆਂ, ਬਹੁਤ ਬੁਰਾ ਹਾਲ ਹੈ ਜੀ।
ਮੇਰਾ ਨਾਮ ਹਰਮਿੰਦਰ ਸਿੰਘ ਹੈ, ਪਿੰਡ ਸਾਡਾ ਹਰਦੋ ਪਥਵਾਲਾ ਹੈ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਸਾਡੀ ਇਹ ਵੀ ਪਿਛਲੀ ਸਰਕਾਰ ਨੇ ਜਿਹੜਾ ਸੀਵਰੇਜ ਪਾਇਆ ਸੀ ਨਾ, ਉਸ ਵਾਟਰ ਸਪਲਾਈ ਤੇ ਥੱਲੇ ਸੀਵਰੇਜ ਨਾਲੀਆਂ ਦੇ ਉੱਪਰ ਪਾ ਦਿੱਤਾ ਹੋਇਆ, ਸੜਕ ਦੇ ਉੱਪਰ ਹੀ ਪਾ ਦਿੱਤਾ ਆ। ਉਹ ਸਾਰਾ ਸੀਵਰੇਜ ਜੋ ਗੰਦ ਆਉਂਦਾ ਸਾਡੇ ਮਤਲਬ ਕਿ ਪਿੰਡ ਦੇ ਵਿੱਚ ਆ ਕੇ ਪੈ ਰਿਹਾ। ਆਉਣਾ ਜਾਣਾ ਬੰਦ ਆ, ਗਲੀਆਂ ਭਰੀਆਂ ਪਈਆਂ ਨੇ, ਸਫਾਈ ਹੁੰਦੀ ਨਹੀਂ ਆ। ਲੋਕਾਂ ਨੂੰ ਬਿਮਾਰੀਆਂ, ਬੱਚਿਆਂ ਨੂੰ ਬਿਮਾਰੀਆਂ ਲੱਗ ਕੇ ਲੋਕਾਂ ਨੂੰ ਬਿਮਾਰੀਆਂ ਲੜਦੀਆਂ ਨੇ, ਲੱਗਦੀਆਂ ਪਈਆਂ ਨੇ ਤੇ ਪ੍ਰਸ਼ਾਸਨ ਸਾਡਾ ਨਾ ਪਹਿਲਾਂ ਸੁਣਦਾ ਨਾ ਹੁਣ ਸੁਣਦਾ। ਅਸੀਂ ਡੀਸੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਡੀਡੀਪੀਓ ਸਾਹਿਬ ਨੂੰ ਮਿਲੇ ਆ, ਬੀਡੀਓ ਸਾਹਿਬ ਨੂੰ ਮਿਲੇ ਆ, ਸੈਕਟਰੀ ਤੱਕ ਮਿਲੇ ਆ, ਪਰ ਸਾਡੀ ਸੁਣਵਾਈ ਕੋਈ ਨਹੀਂ। ਅੱਜ ਆ ਕੇ ਭੜਕੇ ਹੋ ਗਏ ਤੇ ਇਸ ਕਰਕੇ ਸਾਡੀ ਸੁਣਵਾਈ ਕੀਤੀ ਜਾਵੇ ਤੇ ਸਵੱਛ ਭਾਰਤ ਦਾ ਜਿਹੜਾ ਸੁਪਨਾ ਨਾ ਉਹਨੂੰ ਪੂਰਾ ਤਾਂ ਹੀ ਹੋਏਗਾ ਜੇ ਵੀ ਅਸੀਂ ਸਾਫ਼ ਸੁਥਰੇ ਹੋਵਾਂਗੇ ਤੇ ਗੰਦ ਸਾਡਾ ਹਟਾਇਆ ਜਾਵੇ ਮਤਲਬ ਕਿ ਜਿਹੜਾ ਵੀ ਹੈਗਾ। ਇਹ ਸਮੱਸਿਆ ਤਕਰੀਬਨ 2 ਸਾਲ ਤੋਂ ਹੋ ਗਿਆ। ਅਸੀਂ ਉਦੋਂ ਵੀ ਇਹ ਪ੍ਰੋਟੈਸਟ ਕੀਤਾ ਇਹਦੇ ਬਾਰੇ ਵੀ ਨਾ ਪਾਓ, ਨਾ ਪਾਓ, ਕਿਉਂਕਿ ਸੀਵਰੇਜ ਆਲਰੇਡੀ ਮਤਲਬ ਪਰਲੀ ਤਰਫ ਨੂੰ ਪਿਆ ਹੋਇਆ। ਇਹ ਫਾਲਤੂ ਪੈਸਾ, ਨਜਾਇਜ਼ ਪੈਸਾ ਜਿਹੜਾ ਨਾ ਉਹ ਇਹ ਲੱਗਾ, ਲੱਖਾਂ ਰੁਪਏ ਨਜਾਇਜ਼ ਲਾਤੇ ਹੋਏ ਨੇ। ਪਹਿਲਾਂ ਚੰਗਾ ਭਲਾ ਪਰਲੀ ਤਰਫ ਨੂੰ ਪਿਆ ਹੋਇਆ ਜਿਹੜਾ ਸੀਵਰੇਜ ਪਿਆ ਸ਼ਹਿਰ ਵਾਲੀ ਸਾਈਡ ਨੂੰ ਸੀਵਰੇਜ 'ਚ, ਇਹ ਮੁੜ ਕੇ ਸਾਡੇ ਵਾਲੇ ਬੰਨੇ ਉੱਤੇ ਬਾਹਰ ਬਾਹਰ ਪਾ ਦਿੱਤਾ ਸਾਰਾ। ਸਾਰੇ ਸਾਡੇ ਰਸਤੇ ਬੰਦ ਨੇ, ਨੁਕਸਾਨ ਹੋ ਗਿਆ।
ਲੋਕਾਂ ਦੇ ਪਾਣੀ ਜਾ ਰਿਹਾ?
ਹਾਂਜੀ ਹਾਂ, ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ, ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ, ਮੁਸ਼ਕ ਆ ਰਹੀ ਹੈ, ਇੰਨੀ ਮੁਸ਼ਕ ਆ ਵੀ ਲੰਘਿਆ ਨਹੀਂ ਜਾਂਦਾ ਸਾਡੇ ਕੋਲ ਇੱਥੇ, ਘਰਾਂ 'ਚ ਨਹੀਂ ਰਿਹਾ ਜਾਂਦਾ, ਇੰਨਾ ਹਾਲਤ ਮਾੜੇ ਨੇ ਸਾਡੇ।
ਕੀ ਮੰਗ ਕਰਦੇ?
ਮੰਗ ਅਸੀਂ ਕਹਿੰਦੇ ਆ ਵੀ ਇਹਦਾ ਹੱਲ ਹੋਣਾ ਚਾਹੀਦਾ ਆ, ਜਲਦੀ ਤੋਂ ਜਲਦੀ ਇਹਦਾ ਹੱਲ ਹੋਣਾ ਚਾਹੀਦਾ। ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੀਦਾ, ਬੱਚਿਆਂ ਨੂੰ ਬਚਾਉਣਾ ਚਾਹੀਦਾ। ਬਿਮਾਰੀਆਂ ਦਾ ਹੱਲ ਤੇ ਫਿਰ ਆਪਾਂ ਤਾਂ ਹੀ ਕਰਾਂਗੇ ਜੇ ਆਪਾਂ ਸਵੱਛ ਭਾਰਤ ਦਾ ਨਾਅਰਾ ਲਾ ਕੇ ਤੇ ਜੇ ਸਵੱਛ ਕਰਾਂਗੇ ਤਾਂ ਹੀ ਆਪਾਂ ਸਾਫ਼ ਸੁਥਰੇ ਰਵਾਂਗੇ।